ਪਰ ਪਾ ਬੁਲਬੁਲੇ ਕਿੰਨੇ ਬਣਤੇ?
ਇਹ ਹੈਗਾ ਅਸਲੀ ਪਿਟਬੁਲ, ਵਾਹਿਗੁਰੂ ਜੀ ਦਾ ਦਿੱਤਾ ਹੋਇਆ ਹੈਗਾ।
ਗਾਏ ਬਹੁਤ ਪਾਉਂਦੇ ਆ
ਨਿਆਣੇ ਯਾਰ, ਔਰ ਆਪਾਂ ਨਹੀਂ ਨਾ।
ਐਨੀ ਸਬਜ਼ੀ ਮੰਡੀ 'ਚ ਗਾਹ ਨਹੀਂ ਹੁੰਦਾ।
ਦੋ ਜਲਾ ਇੱਧਰ ਜਾ ਕੇ।
ਫੋਟੋ ਤਾਂ ਖਿੱਚਦੇ
ਜਾ।
ਓਏ।
ਫੇਸ ਨਾ ਖਰਾਬ ਕਰੋ, ਫੇਸ ਫੇਸ।
ਉਹ ਲਵੇੜ ਕੇ ਨਹੀਂ ਦਿੱਤਾ।
ਉਹਨੇ ਉਹ ਲਵੇੜਾ ਨਾ ਓਏ ਗਏ ਵੀ।
ਲਾਗ ਵੀ ਇੱਕ ਸੈਕਿੰਡ।
ਹਾਂ ਜੇ ਕਿ ਨਿਬੜ ਲਿਆ।
ਨਿਬੜ ਲਿਆ ਜੀ, ਇਹ ਤਾਂ ਢਾਈ ਸੌ ਸਨੈਪ ਬਣਾ ਲਈ, ਫੋਨ ਪਤਾ ਨਹੀਂ ਕਿਹਦਾ ਚੱਲੀ ਜਾਂਦਾ ਇਹਦਾ ਤੁਹਾਡਾ।
ਅੰਕਲ, ਗੱਡੀ ਵਧੀਆ ਆਪਣੀ?
ਗੱਡੀ ਲਿਆਤੀ ਜੀ ਮੋਟਰਸਾਈਕਲ ਮੋੜ ਕੇ।
ਇੱਕ ਗੱਡੀ ਹੋਰ ਆ ਗਈ।
ਨਾਲ
ਦੋ ਹੋ ਗਈਆਂ ਨਾ। ਪਹਿਲਾਂ ਮੋਟਰਸਾਈਕਲ ਆਇਆ ਤਾਂ ਮੋੜ ਕੇ ਫਿਰ ਗੱਡੀ ਲਿਆਂਦੀ।
ਮੈਨੂੰ ਐ ਲੱਗਦਾ ਗੱਡੀ ਨਾਲੋਂ ਆਹ ਚੀਜ਼ ਵਧੀਆ ਆਉਂਦਾ।
ਆਹ ਚੀਜ਼ ਵਧੀਆ ਏ, ਇਹ ਇਹਨੇ ਦਾ ਮਹੀਨਾ ਕੁ ਚੱਲਣਾ।
ਜ਼ਿਆਦਾ ਕੰਮ ਆ ਯਾਰ, ਇਹ ਚੀਜ਼ ਸਭ ਨਾਲੋਂ ਵਧੀਆ।
ਮਾਰ ਦੇ। ਚੱਲ।
ਤੈਨੂੰ ਦੇ ਕੇ ਤੈਨੂੰ ਉੱਪਰ।
ਉਹ ਆਦਾ ਗੱਡੀ
ਆ ਦੇ ਮੈਂ ਖਵਾਉਂਦੀ ਨਹੀਂ ਆ ਪੁੱਤ ਤੈਨੂੰ, ਮੈਂ ਖਵਾਉਂਦੀ।
ਕਿਉਂ ਗੱਡੀ ਲੈ ਕੇ ਭੱਜ ਜਾਣਾ, ਗੱਡੀ ਲੈ ਕੇ ਭੱਜ ਜਾਣਾ ਕਿ ਮੈਂ ਹਨਾ ਵੀ ਉਹਨੇ ਮੂੰਹ ਬੰਦ ਵੀ ਕਰ ਲਾ, ਖੁੱਲਾ ਹੀ ਰੱਖਦਾ।
ਹਾਂ, ਤੈਨੂੰ ਮਿਲ ਗਿਆ ਗਿਫਟ।
ਮੂੰਹ ਖੁੱਲਾ ਹੀ ਰੱਖਦਾ, ਕਹਿੰਦਾ ਆਉਣ ਤੋਂ ਜਿਹੜਾ ਕੋ ਆਉਂਦਾ।
ਓਹੋ, ਇੱਧਰ ਦੇਖ
ਨਾਨੀ ਵੱਲੋਂ ਸਾਈਕਲ ਸਾਈਕਲ ਗਿਫਟ।
ਚਾਰ ਚਮਚੇ
ਹਾਂਜੀ ਭਾਈ, ਕੀ ਖਾਊਂਗਾ? ਜੱਗੇ ਦਾ ਮੁੰਡਾ, ਜੱਗੇ ਦਾ ਮੁੰਡਾ ਬੱਕਰੀ ਖਾਊਂਗਾ। ਹਾਂ, ਆ ਗੱਡੀ ਕਿਹਦੀ ਹੈ?
ਗੱਡੀ ਬੈਠ।
ਅਰੇ ਵੇ
ਇਹ ਡੈਡੀ ਨੇ ਗਿਫਟ ਦਿੱਤੀ ਹੈ ਕਿ ਪਾਪਾ ਨੇ? ਹੋ ਗਿਫਟ ਕਿਹਨੇ ਦਿੱਤੀ ਹੈ, ਡੈਡੀ ਨੇ ਕਿ ਪਾਪਾ ਨੇ ਕਿ ਸਾਂਝੀ ਹੋ ਆ?
ਕੌਣ ਲਿਆਇਆ? ਡੈਡੀ ਲਿਆ ਕਿ ਪਾਪਾ ਲਿਆਇਆ?
ਆ ਦੇਖ ਪਿਆ
ਕੌਣ ਲਿਆ? ਡੈਡੀ ਲਿਆਇਆ।
ਡੈਡੀ ਲਿਆਇਆ ਡੈਡੀ। ਲੈ ਭਾਈ, ਜੱਗੇ ਦੀ ਡਿਊਟੀ ਲਾਤੀ, ਹੁਣ ਕੇਕ ਵਰਤਾਉਣ ਪਰ। ਬਾਈ ਉਦਾਂ ਗਰਮੀ ਵਾਲੇ ਜਨਮ ਦਿਨ ਹੈ ਔਖਾ। ਅੰਕਲ, ਗਰਮੀ 'ਚ ਔਖਾ ਜਨਮ ਦਿਨ ਮਨਾਉਣਾ। ਲਓ ਜੀ ਬਾਈ, ਜਨਮ ਦਿਨ ਤੇ ਬਾਰ੍ਹਵਾਂ ਮੁੰਡਾ ਕਹਿੰਦਾ ਪਨੀਰੀ ਦੇਖਣੀ ਹੈ। ਹਾਂ ਠੀਕ ਆ।
ਪਨੀਰੀ ਪੂਰੀ ਜੰਮੀ ਆ, ਥੱਲੇ ਕੈਮਰਾ ਕਰਕੇ ਦੇਖ ਕਿੱਕਣ ਜੰਮੀ ਆ ਸਰਬਾਂ
ਹਾਂ ਹਾਂ ਬਾਈ, ਇਹ ਮੁੰਡਿਆਂ ਨੇ ਤੰਗੜੀ ਵਾਲਾ ਸਿਸਟਮ ਰੱਖਿਆ, ਦੇਖੋ ਕਰੋ ਚੈੱਕ।
ਤੂੰ ਹੀ ਤੂੰ ਹੀ ਪਈ ਆ, ਹਲੇ ਹੋਰ ਆਉਂਦੀ ਆ ਧਰਤੀ ਜੋ ਆ ਦੇਖ। ਆਹਾ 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 ਪੂਰੀ ਭਾਰੀ
ਉਹ ਮੈਂ ਕਹਿੰਦਾ ਜਿੱਦਣ ਬੀਜੀ ਤੇ ਉਦਣ ਵੀ ਨਹੀਂ ਗਰਮੀ ਦੀ ਨਾ,
ਗਰਮੀ ਉਦਣ ਵੀ ਇੰਨੀ ਉੱਥੇ।
ਹਨਾ? ਆ ਕੱਲ ਠੀਕ ਦੀ
ਉਦਣ ਤੇਰਾ ਜਨਮ ਦਿਨ ਤਾਂ ਕੱਲ ਠੀਕ ਸੀ।
ਭਾਈ, ਜਿੱਦਣ ਜਨਮ ਦਿਨ ਹੁੰਦਾ ਉਦਣ ਕੰਮ ਕਿਹੜਾ ਹਰੇਕ ਦੇ
ਉਹਦਾ ਕੰਮ ਕਿਹੜਾ ਹੁੰਦਾ ਅੱਜ ਭੋਲਨਾ ਸਾਲਾ ਜ਼ਿਆਦਾ ਕਿਹੜਾ ਕਰ ਗਿਆ ਕੰਮ।
ਸਾਰੇ। ਜਿੱਦਣ ਮੈਂ ਕਿਹਾ ਜਨਮ ਦਿਨ ਉਹ ਦੇਖਿਆ ਕੰਮ ਕਿਹੜਾ ਏ।
ਹਾਂ ਮੱਕੀ ਵੱਢ ਕੇ ਲਿਆਈਏ, ਪਨੀਰੀ ਬਹੁਤ ਵਧੀਆ।
ਹਾਂ
ਅੱਜ ਨਹੀਂ ਪਾਣੀ ਲਾਉਣਾ, ਕੱਲ ਨੂੰ ਲਾਉਂਗੇ।
ਹਾਂ
ਮਾਲ ਨੇ ਹਰਿਆਈ ਕਰਤੀ, ਘਾਣਾ ਪਾਇਆ ਤਾਂ।
ਕਿਹੜਾ? ਹਾਂ, ਜਿਹੜਾ ਹੇਠਾਂ ਪਾਇਆ ਰੰਗ ਉਹਨੇ ਦਿਖਾਤਾ ਬਾਈ। ਆ ਦੇਖੋ,
ਗਰਮੀ ਵਾਲਾ ਕੰਮ ਜ਼ਿਆਦਾ ਟਾਈਟ ਆ। ਕਿਆ ਕਿਆ ਹੈ ਜੇ ਮੈਂ ਜੀਰੀ ਲਾਉਂਗੇ, ਹਨੇਰੀ ਆਊਗੀ।
ਹਵਾ ਨਹੀਂ ਨਾ ਚੱਲਦੀ ਮੇਰੀ ਤਾਂ ਤਾਂ ਉਹ ਯਾਰ ਇੱਧਰ ਨੂੰ ਬੰਦਾ ਆ ਗਿਆ ਪਿਆ ਘੋੜਾ ਲੈ ਕੇ, ਮਹਾ ਆਏ ਜਾਵੇ।
ਹਾਂ ਤੂੰ ਇੱਧਰ ਨੂੰ ਦੇਖੀ ਜਾਣਾ ਫਾਰਮ ਕਹਿੰਦਾ ਇੱਧਰ ਗਿਆ ਵਾ ਕੋਈ ਘੋੜੇ ਵਜਾਣਾ ਅੱਜ ਕੋਈ ਨਾ ਲੱਤ ਬੰਨ ਲਾ ਲਈ ਭੈਣ ਚੋ।
ਨਹੀਂ, ਸਕੂਟਰੀ ਵਾਲਾ ਇੱਕ ਉਹ ਖੜੀ ਸਕੂਟਰੀ, ਉਹ ਦਿਖਦੀ ਬਾਈ, ਦੇਖੋ ਉਹ ਬੰਦੇ ਨੇ ਦੇਖਦਾ ਉਹ ਸਕੂਟਰੀ।
ਹਾਂ ਆ ਇਹਨਾਂ ਨਾਲ ਬਹਿ ਜਾ, ਤਿੰਨੇ ਆ ਚਾਰ ਹੋ ਜੂਗੇ।
ਨਹੀਂ ਨਹੀਂ, ਇਹ ਨਹੀਂ।
ਹਾਂ
ਲਓ ਜੀ ਬਾਈ, ਚੱਲੀਏ ਬਾਈ। ਵਾਈਫਾਈ ਬੰਦ ਕਰਦੇ ਫਿਰ ਦੇਖ ਲੈ, ਵਾਈਫਾਈ ਬੰਦ ਕਰਦੇ, ਤਾਰਾਂ ਤੂਰਾਂ ਸਾਰੀਆਂ ਫੂਕ ਦੇਣੀ ਕਾਹਦੇ
ਹੈ ਆਵੇ ਕਰ ਦੇਣੀ ਇਹਨੇ ਫੂਕ ਗਈ। ਹਾਂ, ਕਿਆ ਕਿਆ ਬੰਦ ਕਰੀ ਹਾਂ, ਉਹ ਟੀਨਾ ਦੇਖਿਆ, ਦਰਾਜ ਦੇਖੇ ਕਿ ਪਨੀਰੀ ਦੇਖੇ, ਮੈਂ ਦੇਖੇ ਆਪਣੇ ਆਪ ਦੇ ਫਿਰ ਵਾਈ ਵਾਈ ਦੇਖੀ ਆ।
ਜਿਹੜੇ ਹਿਸਾਬ ਨਾਲ ਲਸਕਦਾ ਇਹ ਬਹੁਤ। ਅੱਜ ਬੀਜੀ ਦੀ ਬਾਈ
ਅੱਜ ਇਹ ਨੀ ਬੀਜੀ, ਅੱਜ ਗੁਆਂਢੀ ਨੇ ਬੀਜੀ ਆ।
ਕੰਮ ਖਰਾਬ ਹੋ ਸਕਦਾ ਅੱਜ।
ਉਹ ਵੀ ਦੇਖਣੀ ਪੈਣੀ ਹੁਣ ਕਿਹੜਾ ਸਾਡੇ ਖੇਤ ਚ ਅੱਜ ਖਬਰ ਕਿਹੜਾ ਬੀਜ ਹੋਣਾ ਨਾ।
ਆਵਿੰਦਰ ਬਾਈ ਬੀਤੀ
ਚਲੋ ਆਈ।
ਦੋ ਜਣੇ ਆਏ ਆ। ਆਪਾਂ ਵੀ ਜਿਹੜੇ ਕੱਲ ਨੂੰ
ਆਏ ਤਾਂ ਬਾਈ ਅੱਜ ਅਸੀਂ ਗਏ ਤੇ ਪਨੀਰੀ ਕਿਸੇ ਕਿਸੇ ਦੇ ਏਡੀ ਏਡੀ ਹੋਈ ਪਈ ਆ
ਐਡੜੀ ਮੰਡ ਚ, ਮੈਂ ਕਿਹਾ ਤੁਹਾਡੇ ਐਡੜੀ ਹੋਣੀ, ਜਿਹੜੇ ਪਹਿਲਾਂ ਲਾਉਣ ਲੱਗ ਜਾਂਦੇ ਤੇ ਅੱਗੇ ਉਹਨਾਂ ਦੇ ਐਡੜੀ ਹੋਣੀ ਆ। ਉਹ ਬਹੁਤ
ਮਾਡੇ। ਬਾਈ ਬੂਟੇ ਬਾਟੇ ਠੀਕ ਹੈ।
ਮੈਂ ਦੇਖਿਆ ਮੇਰਾ ਠੀਕ ਹੈ,
ਉਹ ਆ ਜਾ,
ਇਹ ਦੇਖੋ, ਇਹ ਸ਼ਾਟ ਦਊਗਾ ਹਲੇ ਕਰਦਾ ਨਹੀਂ ਹੈਗਾ।
ਕੀ ਹੋ ਗਿਆ? ਸਟੰਟ ਕਰਦਾ ਬਾਈ।
ਆਹ ਕੱਟ ਕਰਦਾ ਉਰੇ ਪੁੱਠੀ ਲਗੋਟਣੀ ਖਾ ਕੇ ਦੇਖਦਾ।
ਜਿਹੜਾ ਰਾਮ ਨਾਲ ਲਸਕ ਦਾ
ਹੂੰ ਹਾਂ, ਗਿਰਦੀ ਤਾਂ ਹੈਗੀ ਬਾਈ ਬਿਜਲੀ।
ਬਿਜਲੀ ਖਬਰ ਵਾਲੇ ਦੱਸਦੇ ਵੀ ਬਿਜਲੀ ਪੈਣੀ ਆ, ਬਿਜਲੀ ਉਹ ਵੀ ਦੱਸਣ ਲੱਗ ਗਏ ਬਿਜਲੀ ਪੈਣੀ।
ਨੈਟ ਵਾਲੇ ਇੰਨੇ ਐਡਵਾਂਸ ਹੋ ਗਏ।
ਹਾਂ, ਪਤਾ ਉਹਨਾਂ ਨੂੰ ਵੀ ਕਿਹੜੇ ਦਾ ਉਹ ਪਤਾ ਉਹਨਾਂ ਇੱਧਰ ਨੂੰ ਐਡ ਪਈ ਹੈ।
ਹਾਂ, ਦੱਸ ਕਿਆ ਕਹਿੰਦਾ, ਕਿਆ ਬੋਲਦਾ ਹੈ? ਕਿਹੜਾ ਵੀਡੀਓ ਬਣਾਉਂਦਾ ਈ?
ਨਹੀਂ ਚੱਕਣਾ ਪਿਆ ਆਖਦੇ ਹਾਂ, ਬੱਤੀ ਦੇਖੀ ਜਾਣੀ ਉਹਨਾਂ ਦੀ।
ਹੁਣ ਤਾਂ ਠੀਕ ਹੈ ਬਾਈ, ਇੱਕ ਵਾਰ ਅੱਖਾਂ ਭਰਤੀਆਂ ਨੇਰੀ ਨੇ, ਉਹ ਕੰਮ ਗਲਤ ਹੈ।
ਹਾਂ, ਤਾਂ ਜਿਹੜੀ ਚਾਰ ਗਣੀਆਂ ਹੁਣ ਪਹਿਲਾਂ
ਹੁਣ ਹੁਣ ਹਵਾ ਵਧੀਆ ਲੱਗਦੀ ਹੈ, ਹੁਣ ਤਾਂ ਘਰ ਭਰਤੇ।
ਰਾਤ ਦੇ ਪਹਿਲਾਂ
ਇੱਧਰ ਬਾਈ ਅੱਜ ਸੋਲਾਂ ਫੇਸ ਹੀ ਲਾ ਲਈ, ਸੋਲਾਂ ਫੇਸ ਹੀ ਲਾ ਲਈ ਅੱਜ, ਅੱਜ ਲਾਈਟ ਹੀ ਨਹੀਂ ਹੈਗੀ। ਹਾਂ,
ਉਹ ਏਦਾਂ ਕਰੋ, ਉੱਥੇ ਅੱਖਾਂ ਭਰ ਗਿਆ, ਉੱਥੇ ਲਫਾਫਾ ਗਲ 'ਚ ਪੈ ਗਿਆ ਤਾਂ ਦੇਖੀ ਜੇ ਅੱਖਾਂ ਦੇ ਮੂਹਰੇ ਲੜ ਗਿਆ, ਲਫਾਫੇ ਵੀ ਬਹੁਤ ਉੱਡਦੇ ਆ।
ਬਾਬੇ ਮੀਂਹ ਆ ਗਿਆ ਉਧਰ, ਉੱਥੇ ਤੁਰ ਲੋ ਯਾਰ, ਮੀਂਹ ਆਇਆ ਆਪਣੇ।
ਆ ਦੇਖੋ ਬਾਈ ਇੱਧਰ ਨੂੰ ਗਿਰਦੀ ਹੈ ਰੋਪੜ ਵਾਲੀ ਸਾਈਡ ਬਾਈ।
ਬਿਜਲੀ ਦਾ
ਬਾਈ ਅੱਜ ਕਰੂਗਾ ਕੁਛ, ਦੱਸਿਆ ਪਿਆ?
ਉਹ ਪਤਾ ਨਹੀਂ ਜਾਂਦਾ ਸਾਡਾ ਉਹਦੇ ਲੱਗ ਦੇਣਾ ਮੈਂ ਦੱਸ ਨਹੀਂ ਦੱਸਿਆ ਪਤਾ ਨਹੀਂ। ਟੈਂਕੀਆਂ ਦੇ ਢੱਕਣ ਤੇ ਆ
ਆਪਣੀ ਟੈਂਕੀ ਦਾ ਢੱਕਣ ਹੈਗਾ।
ਸਾਡੀ ਦਾ ਨਹੀਂ ਹੈਗਾ, ਸਾਡੀ ਦਾ
ਹੈ, ਪਤਾ ਨਹੀਂ ਕਿਹਦੇ ਚਿੱਟਾ ਜਾਂ ਕਾਲਾ ਜਾਣਾ।
ਹਾਂ, ਆਪਣੀ ਚਿੱਟੀ ਉਹ ਟੈਂਕੀ ਹੈ, ਮੈਂ ਜਾ ਕੇ ਦੇਖਦਾ।
ਦੇਖ ਲਿਆ ਉੱਥੇ ਮੈਂ ਚੱਕ ਕੇ ਅੰਦਰ ਰੱਖਿਆ।
ਹਾਂ,
ਜਿਹੜਾ ਆਹ ਕੂੜਾ ਕਾੜਾ ਦੇ ਪਾਉਣ ਬਾਲਟੀ ਰੱਖੇ ਹੁੰਦੇ ਲੋਕਾਂ ਘਰ, ਉਹ ਵੀ ਗਲੀ 'ਚ ਫਿਰਦੀਆਂ ਉੜਦੀਆਂ ਅੰਦਰ ਨੇ ਚੱਕ ਇੰਨੀ ਹਵਾ
ਹਵਾ
ਹਵਾ ਤੇ ਆਇਆ ਨਾ ਉੱਡ ਕੇ
ਉਹ ਦੱਲੀ ਹਵਾ ਕੇ ਉੱਡ ਕੇ ਆ ਗਿਆ।
ਉੱਪਰ ਤੇ ਆਏਗਾ ਨਾ, ਠੀਕ ਆਇਆ
ਉਹ ਹੋਰੇ ਬਾਈ ਸਾਹਮਣੇ ਨੂੰ ਫੇਰ ਗਿਰੀ ਹੈ ਬਈ।
ਕਿਆ ਪਤਾ ਹੈ।
ਗਿਰਦੀ ਤਾਂ ਜੰਗਲ ਜੁੰਗਲ 'ਚ ਹੈ, ਘਰਾਂ ਪਰ ਵੀ ਗਿਰ ਜਾਂਦਾ।
ਲੈ ਗਿਰਦੀ ਉੱਥੇ ਦੂਰ ਆ, ਤਾਂ ਨਹੀਂ ਲੱਗਦੀ ਹੈ।
ਹਾਂ,
ਉਹ ਨੀਵੀਂ ਤਾਂ ਲੱਗਦੀ ਹੈ ਜਿਹੜੀ ਬਿਜਲੀ ਪੈਂਦੀ ਹੈ ਉੱਪਰ ਲੱਗਦੀ ਹੈ।
ਓ ਦੱਲੀ ਦੱਲੀ ਬਾਤ ਹੈ ਖੇਤ ਕਿਹੜੇ ਕਿਹੜੇ ਮੈਂ ਬਾਈ ਦੁਆਈ।
ਦੂਏ ਵਿੱਚ
ਆਹੋ,
ਬਾਅਦ ਦੇ ਦੋ Jatt ਜਾਂਦੇ ਰਹੇ।
ਨਾ ਤਾਂ ਹੁਣ ਉਹਨੂੰ ਕਹਿ ਕੇ ਗਿਆ ਵੀ ਚਲਾ ਕੇ ਛੱਡ ਦੇ।
ਹਾਂ,
ਚਾਰ ਸੌ ਪਝੱਤਰ ਦਾ ਚਲਾਉਂਦਾ ਦੇਖਿਆ ਸੀ, ਦੋ ਸੌ ਪੈਂਹਠ ਪਝੱਤਰ ਆ ਫੋੜ ਤਾਂ ਹੀ ਦੇਖੇ ਚਲਾਉਂਦਾ।
ਕਿਹੜਾ ਫਾਰਮ ਟਰੈਕਟਰ ਜਾ ਕੇ ਕਿਹੜਾ
ਤੁਸੀਂ ਫੋੜ ਕਰ ਦਿੱਤਾ ਵੀ
ਚਲਾਈ ਕਈ ਵਾਰ ਚਲਾ ਕੇ ਦੇਖ ਲੈ ਤੂੰ ਨਾ ਪੰਗਾ ਲੈ।
ਉਹ ਉਹ ਕਿਸੇ ਨੇ ਚਲਾਇਆ ਹੋਣਾ ਕੋ ਬਲਗੀਰ ਸਿੰਘ ਕਹਿੰਦਾ ਜਿਹਨੂੰ ਆ ਚਲਾਉਂਦਾ, ਕਹਿੰਦਾ ਅਸੀਂ ਚਲਾ ਕੇ ਛੱਡ ਤੇ, ਮੈਂ ਤਾਂ ਦੇਖਿਆ ਨਹੀਂ ਫੋੜ ਤਾਂ ਤੁਹਾਡੇ ਕੋਲ।
ਹਾਂ,
ਲੈ
ਫੇਰ
ਸਰਤਾਜ ਦਾ
ਅਰੇ ਐ ਲੈ ਕੇ ਪਾਇਆ ਕਿਤਾ
ਨੀਲੇ ਰੰਗ ਦਾ ਸਰਤਾਜ ਦਾ। ਅੱਛਾ ਫਿਰ
ਲੈ ਇਹ ਪੈਂਤੀ ਕਿਆ ਕਹਿੰਦੇ ਸੀ ਲੈ।
ਬਾਈ ਆਏ ਇਹਨਾਂ ਨੇ ਪਚਵੰਜਾ ਜ਼ਿਆਦਾ ਰੱਖਿਆ
ਠੀਕ, ਪਚਵੰਜਾ ਜ਼ਿਆਦਾ ਲੱਗਿਆ
ਦੋ ਹਜ਼ਾਰ ਗਿਆਰਾਂ ਤੇ
ਹਾਂ, ਫੇਰ ਬਾਬਾ ਬਦਲੀ ਕਰ ਦਿੰਦਾ।
ਗਿਆਰਾਂ ਤੇ ਪਚਵੰਜਾ ਰੱਖਿਆ।
ਟਰੈਕਟਰ ਨੇ ਦੋ ਸੌ ਪਚੱਤਰ ਪਚੱਤਰ ਹੈ ਆਪਣਾ ਬਾਪ ਬਹੁਤ ਹੈ ਇਹਨਾਂ ਦੇ। ਯਾਰ ਸੂਰਜਮੁਖੀ ਵਾਲਾ ਥ੍ਰੈਸ਼ਰ ਉਹਨਾਂ ਤੁਸੀਂ ਤਾਂ ਦੇਖੇ ਹੋਣਾ ਸੂਰਜਮੁਖੀ ਵਾਲਾ ਥ੍ਰੈਸ਼ਰ।
ਮੈਂ ਦੇਖਿਆ
ਕੰਮ ਬਹੁਤ ਕੀਤਾ ਪਰ ਟਰੈਕਟਰ ਤੇ ਇਹਨਾਂ ਨੇ।
ਯਾਰ ਸੂਰਜਮੁਖੀ ਬਹੁਤ ਲੱਗਦੀ ਤੇ ਆਪਣੇ
ਕਿਆ ਟਰੈਕਟਰ ਲੱਤਾ ਕੰਮ ਕਰ।
ਮੈਂ ਕਹਿੰਦਾ ਬਈ ਇਹ ਜਿਹਾ ਮੈਂ ਕੂਲਰ ਲਾ ਲਵੇ, ਆਹ ਸਾਈਡ ਤੇ ਰੱਖ ਕੇ ਹਨੇਰੀ ਠਾਲ ਦੂਗਾ।
ਕੂਲਰ ਲਾਊਗਾ ਕਹਾਂ ਫਿਰ ਲਾਈਟ
ਆ ਲਾਈਟ ਨਹੀਂ ਹੈਗੀ,
ਲਾਈਟ ਤਾਂ ਹੁਣ ਕੱਲ ਨੂੰ ਪਨੀਰੀ ਬੀਜਣੀ, ਅੱਜ ਫਿਕਰ ਪਿਆ ਸਾਨੂੰ
ਜਨਰੇਟਰ ਪਾ ਲੂਗੇ
ਮੁੱਕ ਗਏ ਪਿੰਡ 'ਚ।
ਹੈ। ਉਹ ਜਨਰੇਟਰ ਵੀ ਤੈਨੂੰ ਨਹੀਂ ਨਾ ਪਤਾ ਫਿਰ ਹੈ, ਨਵਾਂ ਨਹੀਂ ਲਿਆਉਣਾ ਹੈਗਾ, ਕੱਲ ਨੂੰ ਪਾ ਕੇ ਲਿਆਉਣਾ ਜਨਰੇਟਰ ਆਪਾਂ ਨੇ ਯਾਰ।
ਤੇ ਨਵੇਂ ਲਿਆਉਂਦੇ ਆ।
ਹਾਂ
ਹਾਂ, ਉੱਥੇ ਖੜਾ ਰਿਸ਼ਤੇਦਾਰਾਂ ਦੇ ਅੰਦਰ ਖੜਾ ਹੀ ਆ ਉਹ ਉਹ ਗੱਡੀ ਵੇ ਟਾਇਰਾਂ ਬਲਾਤੀ ਇੱਟਾਂ ਪਰ ਉੱਥੇ ਜਨਰੇਟਰ ਖੜਾ ਅੰਦਰ।
ਹਾਂ ਤੋ ਜਨਰੇਟਰ ਲਿਆਉਂਦੇ ਬਾਈ।
ਚੱਲੀਏ ਚੱਲਣੀ ਕੱਲ ਨੂੰ।
ਹਾਂ, ਕੱਲ ਨੂੰ ਪਾ ਲਿਆਉਣਾ।
ਚੱਲ ਇਹ ਵੀ ਠੀਕ ਹੈ।
ਬਸ ਠੀਕ ਹੈ
ਹੋਰ ਕਿ ਇੱਥੇ ਜਾਂ ਮਰਜ਼ੀ ਪਨੀਰੀ ਨੂੰ ਪਾਣੀ ਦਾ ਜ਼ਿਆਦਾ ਕਰਨਾ
ਬਾਈ। ਨਾਲੇ ਜਿਹੜਾ ਆਪਾਂ ਸ਼ਾਮ ਨੂੰ ਪਾਣੀ ਲਾਉਂਦੇ ਆ ਉਹ ਵਧੀਆ ਏ, ਆਪਾਂ ਲਾਈਟ ਕਰਕੇ ਨਹੀਂ ਲੱਗਦਾ। ਇੱਕ ਵੀਹ ਮਿੰਟ ਦੀ ਗੇਮ ਹੈ ਬਸ ਲਿਆਉਣਾ।
ਲਾਈਟ ਕਰਕੇ ਲੱਗਦਾ।
ਆ ਵੀ ਗੱਲ ਬਾਈ ਦੀ ਠੀਕ ਹੈ, ਕੱਲ ਨੂੰ ਲਿਆਉਂਦੇ ਬਾਈ।
ਹਾਂ ਠੀਕ ਹੈ, ਲਿਆਉਂਦੇ ਪਾ ਕੇ ਨਾਲ ਗੇੜਾ ਮਾਰੇ ਹੁਣ ਜਿੱਥੇ ਗਏ ਆ ਉਹ ਘਰ ਵੀ ਦੇਖਿਆ ਜਾ ਕੇ।
ਲਾਤੀ ਬਾਈ ਗੱਡੀ ਉੱਥੇ
ਨਾਲੇ ਗਲਾਸੀ ਪਾਤੀ ਅੱਜ।
ਹੈ ਗਲਾਸੀ ਪਾਤੀ, ਗਲਾਸੀ ਦਾ ਬਾਹਰ ਗਿਆ ਉੱਥੇ ਰੋਪੜ।
ਉਹੀ ਜਗ੍ਹਾ ਲਾਤੀ ਗੱਡੀ
ਹਾਂ
ਪਹਿਲਾਂ ਬੰਦਾ ਗਲਾਸੀ ਜਾਂਦੀ, ਉਹ ਜੋਂਡੀ ਦੀ ਨਵੀਂ ਜਾਂਦੀ, ਉਹ ਪਾਤੀ, ਉਹ ਵੀ ਨਟ ਕੋਲ ਨੂੰ ਤੇਲ ਕੱਢੇ। ਮੈਂ ਉੱਪਰ ਸਾਫ਼ ਕਰੀ ਜਾਵਾਂ, ਮੈਂ ਉੱਪਰ ਤੇਲ ਲਿਆਉਂਦਾ, ਮੰਨ ਲੈ ਨਟ ਨਾ ਵੜਤੀ
ਉਰਾਂ ਹੀ ਖੜ ਜਾ ਪੁੱਤ।
ਬਾਈ, ਗਾਟੀ ਪਾ ਕੇ ਸੀਲ।
ਕਿੱਥੇ ਪਾ ਕੇ ਯਾਰ।
ਹਾਂ
ਕੱਲ ਨੂੰ ਰੋਪੜ ਨੂੰ ਲੈ ਜਾਣਾ ਪਰਸੋਂ ਨੂੰ।
ਉਹ ਤਾਂ ਬਾਈ ਜੇ ਬੰਦਾ ਆ ਗਿਆ ਆ ਗਿਆ,
ਨਹੀਂ ਨਹੀਂ,
ਕਿਹੜੀ ਗਲਾਸੀ ਆ?
ਨਹੀਂ ਤਾਂ ਫਿਰ ਲੱਭਣਾ ਪੈਣਾ।
ਇਹ ਜਿਹਾ ਕਾਹਦਾ ਬੰਦਾ ਫਿਰ ਉਹ
ਲਾਰਾ ਨਾ ਲਾਓ ਜਿਆਦਾ, ਕਿਹਦੇ ਵੀ ਆ ਨਹੀਂ ਹੋਣਾ।
ਨਾਰਾ ਨਾ ਲਾਓ। ਜਿਹੜਾ ਬੰਦਾ ਮਿਸਤਰੀ ਮਿਸਤਰੀ ਦਾ ਕੰਮ ਕੰਮ ਕਰਨਾ ਹੀ ਹੁੰਦਾ।
ਉਹ ਕਿਹੜੀ ਗਲਾਸੀ ਪਾਉਣੀ ਆ?
ਤੂੰ ਕਹੇ ਮੇਰਾ ਟਾਈਮ ਨਹੀਂ, ਮੇਰੇ ਕੋਲ ਏਜੰਸੀ ਜਾ, ਸਿੱਧੀ ਗੱਲ ਕਹੇ। ਇਹ ਥੋੜ੍ਹਾ ਮੈਂ ਆ ਗਿਆ, ਮੈਨੂੰ ਫੋਨ ਕਰਦੀ ਚੱਲ ਪਿਆ, ਆਇਆ ਹੋ ਗਿਆ, ਆਇਆ ਹੋ ਗਿਆ।
ਲਾਰੇ ਲਾਉਂਦਾ ਲਾਰੇ ਉਹ ਗੱਲ।
ਕੱਲ ਨੂੰ ਹੁਣ ਸੋਹਣੇ ਨਾਲ, ਪਰਸੋਂ ਸੋਹਣੇ ਨਾਲ ਮੈਂ ਲੈ ਜਾਣਾ। ਕੱਲ ਨੂੰ ਫੋਨ ਕਰਕੇ ਉਹਨੂੰ ਕਹਿ ਕੇ ਲਵਾ ਦੇਣਾ।
ਹਾਂ ਨਾ ਨਾ ਠੀਕ ਹੈ, ਕੰਮ ਜਿਹੜਾ ਹੋ ਜਾਵੇ ਵਧੀਆ ਹੀ ਵਧੀਆ।
ਹਾਂ,
ਤੇਲ ਵਾਲੀ ਕਿਹੜੀ ਆ?
ਤੇਲ ਵਾਲੀ ਗਲਾਸੀ ਦੀ, ਫਿਰ ਉਹਦੇ ਗਲਾਸੀ ਉਹਨਾਂ ਪਾਣੀ
ਤੇਲ ਵਾਲੀ
ਖੋਲ ਕੇ ਨਾ ਢੱਕਣ ਖੋਲ, ਐਨਾ ਟਾਈਮ ਤਾਂ ਲੱਗਣਾ ਹੀ ਤਾਂ।
ਪਾਇਆ, ਫੂਕਾ ਮਾਰਿਆ, ਕਹਿੰਦਾ ਚੋਣਾ ਤਾਂ ਹੈ ਨਹੀਂ ਕਿਤੇ।
ਦਲ ਤੈਨੂੰ ਪਾਰੇ ਦਾ ਗਲਾਸੀ।
ਉਹ ਕਹਿੰਦਾ ਉੱਪਰ ਤੇ ਆਉਂਦਾ ਪਾਣੀ।
ਚਾਲੀ ਕਰ ਪਰ ਫੇਰ ਚੱਲ ਫੇਰ ਪਾ ਲਾ। ਨਾ ਕੱਢਣੀ ਤਾਂ।
ਇਹ ਗਲਾਸੀ ਨਟ।